ਮਸਤਾਨੇ ਫਿਲਮ ਤੁਸੀਂ ਸਭ ਨੇ ਵੇਖ ਲਈ ਹੋਣੀ ਆ। ਜਿਸ ਸਿੱਖ ਇਤਿਹਾਸ ਤੇ ਆਧਾਰਿਤ ਇਹ ਫਿਲਮ ਬਣਾਈ ਗਈ ਆ, ਉਸ ਇਤਿਹਾਸ ਬਾਰੇ ਤੁਹਾਡੇ ਨਾਲ ਕੁਝ ਇਹੋ ਜਿਹੀਆਂ ਗੱਲਾਂ ਸਾਂਝੀਆਂ ਕਰਾਂਗੇ ਜੋ ਇਹ ਫਿਲਮ 'ਚ ਨਹੀਂ ਦਿਖਾਈਆਂ ਗਈਆਂ। ਹੁਣ ਇਹਦਾ ਇਹ ਮਤਲਬ ਬਿਲਕੁਲ ਨਹੀਂ ਹੈ ਕਿ ਅਸੀਂ ਇਹ ਫਿਲਮ ਦਾ ਵਿਰੋਧ ਕਰ ਰਹੇ ਹਾਂ ਜਾਂ ਅਸੀਂ ਫਿਲਮ ਨੂੰ ਕ੍ਰਿਟਿਸਾਈਜ਼ ਕਰ ਰਹੇ ਹਾਂ ਜਾਂ ਕਹਿ ਰਹੇ ਹਾਂ ਕਿ ਫਿਲਮ ਚੰਗੀ ਨਹੀਂ ਬਣੀ। ਨਹੀਂ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਸਾਡੇ ਮਹਾਨ ਸਿੱਖ ਇਤਿਹਾਸਕਾਰਾਂ ਨੇ ਇਹ ਜੋ ਨਕਲ ਕੀਤੀ ਗਈ ਸੀ ਮੀਰ ਆਲਮਾਂ ਦੁਆਰਾ, ਇਹ ਘਟਨਾ ਨੂੰ ਕਿਵੇਂ ਲਿਖਿਆ ਹੈ, ਕਿਵੇਂ ਡਿਟੇਲ 'ਚ ਦੱਸਿਆ ਗਿਆ ਹੈ, ਕਿਹੜੇ ਇਤਿਹਾਸਕਾਰ ਨੇ ਕੀ ਲਿਖਿਆ ਹੈ, ਉਹ ਤੁਹਾਨੂੰ ਦੱਸਾਂਗੇ। ਜਦੋਂ ਆਪਾਂ ਇਤਿਹਾਸ ਫਰੋਲਦੇ ਹਾਂ ਤਾਂ ਇਹਦੇ ਤਿੰਨ ਵਰਜ਼ਨ ਮਿਲਦੇ ਨੇ। ਇੱਕ 'ਚ ਇਹ ਕਿਹਾ ਗਿਆ ਹੈ ਕਿ ਇਹ ਨਕਲ ਨਾਦਰ ਸ਼ਾਹ ਅੱਗੇ ਕੀਤੀ ਗਈ ਸੀ, ਜਿਹਦੇ ਉੱਤੇ ਇਹ ਫਿਲਮ ਬਣ ਚੁੱਕੀ ਹੈ। ਦੂਸਰੇ ਵਰਜ਼ਨ 'ਚ ਇਹ ਕਿਹਾ ਗਿਆ ਕਿ ਇਹ ਨਕਲ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਕੀਤੀ ਗਈ ਸੀ। ਤੀਸਰੇ ਵਰਜ਼ਨ 'ਚ ਇੱਕ ਹੋਰ ਨਵੇਂ ਬੰਦੇ ਦਾ ਨਾਮ ਲਿਆ ਜਾਂਦਾ ਹੈ, ਇੱਕ ਤਾਕਤਵਰ ਬੰਦੇ ਦਾ ਨਾਮ ਲਿਆ ਜਾਂਦਾ ਹੈ। ਉਹ ਕੌਣ ਹੈ, ਉਹ ਇਹ ਵੀਡੀਓ ਦੇ ਲਾਸਟ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਪੂਰਾ ਡਿਟੇਲ 'ਚ ਦੱਸਿਆ ਗਿਆ ਹੈ ਕਿ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਕਿਉਂ ਹੋਇਆ ਸੀ, ਕਿੱਥੇ ਹੋਇਆ ਸੀ। ਉਹ ਇਹ ਫਿਲਮ ਤੋਂ ਬਿਲਕੁਲ ਹੀ ਵੱਖਰਾ ਹੈ। ਉਹ ਕਿਸੇ ਛੋਟੇ-ਮੋਟੇ ਬੰਦੇ ਨੇ ਨਹੀਂ ਲਿਖਿਆ, ਉਹ ਇੱਕ ਬਹੁਤ ਮਹਾਨ ਤੇ ਬਹੁਤ ਪੁਰਾਣੇ ਸਿੱਖ ਇਤਿਹਾਸਕਾਰ ਨੇ, ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ ਹੈ। ਹੁਣ ਆਪਾਂ ਜਿਹੜਾ ਪਹਿਲਾ ਵਰਜ਼ਨ ਹੈ ਨਾਦਰ ਸ਼ਾਹ ਵਾਲਾ, ਉਹਦੇ ਬਾਰੇ ਗੱਲ ਕਰਾਂਗੇ ਜੋ ਮਸਤਾਨੇ ਫਿਲਮ 'ਚ ਦਿਖਾਇਆ ਗਿਆ ਹੈ। ਜਦੋਂ ਆਪਾਂ ਇਤਿਹਾਸ ਫਰੋਲਦੇ ਹਾਂ ਤਾਂ ਗਿਆਨੀ ਜਗਜੀਤ ਸਿੰਘ ਜੀ ਸਿੱਦਕੀ, ਉਹਨਾਂ ਦੀ ਬਹੁਤ ਪੁਰਾਣੀ ਇੱਕ ਵੀਡੀਓ ਮਿਲਦੀ ਆ, ਜਿਹੜਾ ਇਹ ਕਲਾਈਮੈਕਸ ਸੀਨ ਆ ਮਸਤਾਨੇ ਫਿਲਮ ਦਾ, ਜਿਹੜਾ ਇਹ ਅਰਦਾਸ ਵਾਲਾ ਸੀਨ ਹੈ, ਉਸ ਦਿਨ ਨਕਲ ਕਰਨ ਦੇ ਦੌਰਾਨ ਜਦੋਂ ਜੰਗ ਕੀਤੀ ਸੀ ਮੀਰ ਆਲਮਾਂ ਨੇ, ਉਹਨੂੰ ਬਹੁਤ ਡਿਟੇਲ 'ਚ ਦੱਸਿਆ ਹੈ। ਹੁਣ ਇਹਦੇ ਬਾਰੇ ਮੈਂ ਕਿਉਂ ਦੱਸ ਰਿਹਾ? ਕਿਉਂਕਿ ਮੈਨੂੰ ਲੱਗ ਰਿਹਾ ਹੈ ਕਿ ਮਸਤਾਨੇ ਫਿਲਮ ਦਾ ਜਿਹੜਾ ਇਹ ਸੀਨ ਆ, ਜਿਹੜਾ ਫਿਲਮ ਦਾ ਪੂਰਾ ਨਿਚੋੜ ਹੈ, ਉਹ ਬਹੁਤ ਜ਼ਿਆਦਾ ਮੇਲ ਖਾਂਦਾ ਹੈ ਇਹ ਵੀਡੀਓ ਨਾਲ। ਗਿਆਨੀ ਜੀ ਨੇ ਕਿਵੇਂ ਉਹ ਪੂਰੇ ਦਿਨ ਦੀ ਘਟਨਾ ਨੂੰ ਦੱਸਿਆ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਹਾਲਾਂਕਿ ਗਿਆਨੀ ਜੀ ਨੇ ਇੱਥੇ ਨਾਦਰ ਸ਼ਾਹ ਦੀ ਜਗ੍ਹਾ ਅਹਿਮਦ ਸ਼ਾਹ ਅਬਦਾਲੀ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਨਕਲ ਕੀਤੀ ਗਈ ਸੀ। ਇਹ ਗੱਲ ਤੇ ਆਪਾਂ ਬਾਅਦ ਚੋਂ ਆਉਣੇ ਆ ਕਿ ਨਾਦਰ ਸ਼ਾਹ ਅੱਗੇ ਨਕਲ ਕੀਤੀ ਗਈ ਸੀ ਜਾਂ ਅਹਿਮਦ ਸ਼ਾਹ ਅਬਦਾਲੀ ਅੱਗੇ ਨਕਲ ਕੀਤੀ ਗਈ ਸੀ। ਪਹਿਲਾਂ ਇਹ ਪੂਰਾ ਜੋ ਉਹਨਾਂ ਨੇ ਘਟਨਾ ਨੂੰ ਬਿਆਨ ਕੀਤਾ ਹੈ ਬਹੁਤ ਸੋਹਣੇ ਤਰੀਕੇ ਨਾਲ, ਉਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ। ਤਾਂ ਗਿਆਨੀ ਜੀ ਇੱਥੇ ਦੱਸਦੇ ਨੇ ਕਿ ਜੋ ਮੀਰ ਆਲਮ ਨਕਲ ਕਰਨ ਵਾਲੇ ਸੀਗੇ, ਉਹ 15 ਸੀਗੇ। ਮਸਤਾਨੇ ਫਿਲਮ 'ਚ ਪੰਜ ਮੀਰ ਆਲਮ ਦਿਖਾਏ ਗਏ ਨੇ, ਗਿਆਨੀ ਜੀ ਇੱਥੇ 15 ਮੀਰ ਆਲਮਾਂ ਦਾ ਜ਼ਿਕਰ ਕਰਦੇ ਨੇ। ਇਹ 15 ਚੋਂ ਇੱਕ ਬਜ਼ੁਰਗ ਮੀਰ ਆਲਮ, ਜਿਹਦਾ ਰੋਲ ਗੁਰਪ੍ਰੀਤ ਘੁੱਗੀ ਨੇ ਪਲੇ ਕੀਤਾ ਹੈ, ਉਹ ਨਕਲ ਤੋਂ ਪਹਿਲਾਂ ਜੋ ਜ਼ਕਰੀਆ ਖਾਨ ਸੀ, ਉਹਦੀ ਫੌਜ ਦੇ ਇੱਕ ਅਫਸਰ ਨਾਲ ਡਿਸਕਸ ਕਰ ਰਿਹਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਨਕਲ ਦਿਖਾਵਾਂਗੇ ਕਿ ਤੁਸੀਂ ਮੇਰੇ ਇਸ਼ਾਰੇ ਤੋਂ ਬਾਅਦ ਜਿਹੜੀ ਮੁਗਲ ਫੌਜ ਆ, 200-300 ਫੌਜੀ ਸਾਡੇ ਤੇ ਹਮਲਾ ਕਰ ਦਿਓ ਤੇ ਅਸੀਂ ਫਿਰ ਲੜਨਾ ਦਿਖਾਵਾਂਗੇ ਸਿੱਖਾਂ ਦਾ ਕਿ ਸਿੱਖ ਕਿਵੇਂ ਲੜਦੇ ਨੇ। ਉਹ ਹਮਲੇ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਣੇ ਆ ਸਿੱਖਾਂ ਦੀ ਰਹਿਣੀ ਬਹਿਣੀ ਕਿ ਸਿੱਖ ਜੰਗਲਾਂ 'ਚ ਕਿਵੇਂ ਰਹਿੰਦੇ ਨੇ। ਉਹਦੇ ਦੌਰਾਨ ਫਿਰ ਦਿਖਾਇਆ ਗਿਆ ਕਿ ਸਿੱਖ ਕਿਵੇਂ ਦੇ ਸੀ, ਸਿੱਖਾਂ ਦੇ ਹਾਲਾਤ ਦਿਖਾਏ ਗਏ ਉਸ ਟਾਈਮ ਤੇ ਸਿੱਖਾਂ ਦੇ ਕਿਵੇਂ ਦੇ ਹਾਲਾਤ ਸੀ ਕਿ ਰਹਿਣੀ ਬਹਿਣੀ ਦਿਖਾਉਣੇ ਆ। ਉਹ ਫਿਰ ਨਕਲ 'ਚ ਸਿੱਖਾਂ ਦੀ ਰਹਿਣੀ ਬਹਿਣੀ ਦਿਖਾਈ ਗਈ। ਫਟੇ ਪੁਰਾਣੇ ਕੱਪੜੇ ਸੀ ਜੋ ਉਹਨਾਂ ਨੇ ਪਾਏ ਹੋਏ ਸੀ, ਕਿਉਂਕਿ ਇਹ ਸਭ ਜਾਣਦੇ ਆ ਆਪਾਂ ਕਿ ਜੰਗਲਾਂ 'ਚ ਕਿਸ ਹਾਲਾਤਾਂ 'ਚ ਸਿੱਖ ਰਹਿ ਰਹੇ ਸੀ। ਉਹਨਾਂ ਕੋਲ ਬਹੁਤੇ ਕੋਈ ਤਕੜੇ ਘੋੜੇ ਵੀ ਨਹੀਂ ਸੀਗੇ ਜੋ ਨਕਲ ਕਰ ਰਹੇ ਸੀ। ਉਹਨਾਂ ਨੇ ਬਹੁਤ ਪਤਲੇ ਜਿਹੇ ਘੋੜੇ ਰੱਖੇ ਹੋਏ ਸੀ ਤੇ ਕੁਝ ਕੁ ਖੱਚਰਾਂ ਵੀ ਉੱਥੇ ਖੜੀਆਂ ਸੀਗੀਆਂ। ਕੋਈ ਸਿੱਖ ਘੋੜਿਆਂ ਨੂੰ ਘਾਹ ਖਵਾ ਰਿਹਾ ਹੈ, ਕੋਈ ਸਿੱਖ ਘਾਹ ਖੋਤ ਰਿਹਾ ਹੈ ਘੋੜਿਆਂ ਵਾਸਤੇ, ਕੋਈ ਸਿੱਖ ਦੇ ਫੱਟ ਲੱਗਿਆ ਹੋਇਆ ਹੈ, ਉਹ ਕਿਸੇ ਜੜੀ ਬੂਟੀ ਨਾਲ ਉਹ ਤੇ ਮਲਮ ਪੱਟੀ ਕਰ ਰਿਹਾ ਹੈ। ਇੱਕ ਸਿੱਖ ਇੱਕ ਦਰਖਤ ਦੇ ਉੱਪਰ ਚੜਿਆ ਹੋਇਆ ਹੈ। ਤਾਂ ਇਹ ਜਿਹੜਾ ਹਮਲਾਵਰ ਨਕਲ ਦੇਖਣ ਆਇਆ ਸੀ, ਇਹ ਜ਼ਕਰੀਆ ਖਾਨ ਨੂੰ ਪੁੱਛਦਾ ਹੈ ਕਿ ਜਿਹੜਾ ਉਹ ਦਰਖਤ ਦੇ ਉੱਪਰ ਚੜਿਆ ਹੋਇਆ ਹੈ, ਇਹ ਕੌਣ ਹੈ ਤੇ ਜਿਹੜੇ ਬਾਕੀ ਥੱਲੇ ਸਿੰਘ ਨੇ ਇਹ ਕੀ ਕਰ ਰਹੇ ਨੇ, ਤੇ ਜਿਹੜਾ ਉਹ ਬਜ਼ੁਰਗ ਮੀਰ ਆਲਮ ਹੈ ਉਹ ਆਪਦੇ ਮੂੰਹ 'ਚ ਹੀ ਕੀ ਬੋਲੀ ਜਾ ਰਿਹਾ ਹੈ, ਉਹ ਕਿਸੇ ਨਾਲ ਤਾਂ ਗੱਲਬਾਤ ਕਰ ਨਹੀਂ ਰਿਹਾ। ਫਿਰ ਜ਼ਕਰੀਆ ਖਾਨ ਇੱਥੇ ਦੱਸਦਾ ਹੈ ਕਿ ਜਿਹੜਾ ਇਹ ਦਰਖਤ ਦੇ ਉੱਪਰ ਚੜਿਆ ਹੋਇਆ ਹੈ, ਇਹ ਸੂਹੀਆ ਹੈ ਸਿੱਖਾਂ ਦਾ, ਇਹਨੂੰ ਟਾਂਗੂ ਕਹਿੰਦੇ ਨੇ। ਇਹ ਉੱਚੇ ਦਰਖਤ ਤੇ ਚੜ੍ਹ ਕੇ ਇਹ ਚਾਰੇ ਪਾਸੇ ਨਜ਼ਰ ਰੱਖਦਾ ਹੈ। ਮੁਗਲ ਫੌਜ ਜਦੋਂ ਵੀ ਇਹਨੂੰ ਦਿਖਦੀ ਆ ਕਿ ਹਮਲਾ ਕਰਨ ਲਈ ਆ ਰਹੀ ਆ, ਇਹ ਉਦੋਂ ਹੀ ਸਾਰਿਆਂ ਨੂੰ ਇਤਲਾਹ ਕਰ ਦਿੰਦਾ ਹੈ ਕਿ ਖਾਲਸਾ ਜੀ ਤਿਆਰ ਬਰ ਤਿਆਰ, ਟਿੱਡੀ ਦਲ ਆ ਰਿਹਾ ਹੈ। ਉਹ ਕਹਿੰਦਾ ਟਿੱਡੀ ਦਲ, ਟਿੱਡੀ ਦਲ ਕਿਉਂ? ਉਹ ਕਹਿੰਦਾ ਇਹ ਮੁਗਲ ਫੌਜ ਨੂੰ ਟਿੱਡੀਆਂ ਹੀ ਸਮਝਦੇ ਆ, ਇਹ ਟਿੱਡੀ ਦਲ ਕਹਿੰਦੇ ਨੇ ਵੀ ਬੰਦਿਆਂ 'ਚ ਤਾਂ ਗਿਣਦੇ ਹੀ ਨਹੀਂ, ਇਹ ਤਾਂ ਕਹਿੰਦੇ ਵੀ ਇਹ ਟਿੱਡੀਆਂ ਵਰਗੇ ਨੇ, ਅਸੀਂ ਐਂ ਹੀ ਮਸਲ ਦਾਂਗੇ। ਤਾਂ ਉਹ ਜਿਹੜਾ ਹਮਲਾਵਰ ਸੀ ਇਹ ਬੜਾ ਹੈਰਾਨ ਹੋ ਜਾਂਦਾ ਕਿ ਯਾਰ ਬੜੇ ਦਲੇਰ ਲੋਕ ਨੇ ਇਹ। ਫਿਰ ਉਹ ਕਹਿੰਦਾ ਹੈ ਕਿ ਜਿਹੜੇ ਬਾਕੀ ਨੇ ਉਹ ਕੀ ਕਰ ਰਹੇ ਨੇ, ਤੇ ਜਿਹੜਾ ਉਹ ਇੱਕ ਬਜ਼ੁਰਗ ਜਿਹੜਾ ਸਿੰਘ ਹੈ ਵੱਡਾ, ਜਿਹਦੇ ਲੰਮਾ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ ਹੈ, ਉਹ ਮੂੰਹ 'ਚ ਕੀ ਬੋਲ ਰਿਹਾ ਹੈ। ਤਾਂ ਫਿਰ ਜ਼ਕਰੀਆ ਖਾਨ ਦੱਸਦਾ ਹੈ ਕਿ ਇਹ ਸਿੱਖਾਂ ਦਾ ਆਗੂ ਹੈ, ਕਿ ਸਿੱਖ ਆਪਦੇ ਆਗੂ ਨੂੰ ਜਥੇਦਾਰ ਕਹਿੰਦੇ ਨੇ। ਕਿ ਜਿਹੜਾ ਇਹ ਮੂੰਹ 'ਚ ਬੋਲੀ ਜਾ ਰਿਹਾ ਹੈ, ਨਾ ਤਾਂ ਕਿਸੇ ਨਾਲ ਗੱਲਬਾਤ ਕਰ ਰਿਹਾ ਹੈ, ਨਾ ਆਪਦੇ ਆਪ ਨਾਲ ਗੱਲਬਾਤ ਕਰ ਰਿਹਾ ਹੈ, ਇਹ ਆਪਦੇ ਮੁਰਸ਼ਿਦ ਦੀ ਬਾਣੀ ਪੜ੍ਹ ਰਿਹਾ ਹੈ, ਗੁਰਬਾਣੀ ਦਾ ਜਾਪ ਕਰ ਰਿਹਾ ਹੈ ਕਿ ਇਸ ਗੁਰਬਾਣੀ ਤੋਂ ਹੀ ਇਹਨਾਂ ਨੂੰ ਤਾਕਤ ਮਿਲਦੀ ਹੈ। ਉਦੋਂ ਹੀ ਥੋੜੇ ਟਾਈਮ ਬਾਅਦ ਫਿਰ ਜਿਹੜਾ ਉਹ ਉੱਪਰ ਟਾਂਗੂ ਹੁੰਦਾ ਦਰਖਤ ਦੇ ਉੱਪਰ, ਉਹ ਫਿਰ ਉੱਚੀ ਆਵਾਜ਼ 'ਚ ਕਹਿੰਦਾ ਹੈ ਕਿ ਖਾਲਸਾ ਜੀ ਤਿਆਰ ਬਰ ਤਿਆਰ, ਟਿੱਡੀ ਦਲ ਆ ਰਿਹਾ ਹੈ। ਉਦੋਂ ਹੀ ਫਿਰ ਜਿਹੜੇ ਸਾਰੇ ਥੱਲੇ ਸਿੱਖਾਂ ਦੀ ਨਕਲ ਕਰ ਰਹੇ ਮੀਰ ਆਲਮ ਹੁੰਦੇ ਨੇ, ਉਹ ਆਪਦੇ ਆਪ ਦਾ ਕੰਮ ਛੱਡ ਕੇ ਫਿਰ ਉਹ ਹਥਿਆਰ ਚੱਕ ਲੈਂਦੇ ਨੇ, ਕਿਉਂਕਿ ਜੰਗਲਾਂ 'ਚ ਬੈਠਾ ਖਾਲਸਾ ਪੂਰਾ ਤਿਆਰ ਬਰ ਤਿਆਰ ਰਹਿੰਦਾ ਸੀਗਾ ਜੰਗ ਦੇ ਲਈ। ਉਹ ਫਿਰ ਇਹਨਾਂ ਨੇ ਦਿਖਾਇਆ ਆਪਦੀ ਨਕਲ ਦੇ ਦੌਰਾਨ। ਉਹ 200-300 ਜਿਹੜੇ ਮੁਗਲ ਸਿਪਾਹੀ ਆ ਰਹੇ ਸੀ, ਉਹਨਾਂ ਨੂੰ ਆਉਂਦਿਆਂ ਨੂੰ ਦੇਖ ਕੇ ਇਹ ਜੋ ਬਜ਼ੁਰਗ ਜਥੇਦਾਰ ਬਣਿਆ ਹੁੰਦਾ ਹੈ ਸਿੱਖਾਂ ਦਾ, ਇਹ ਜਿਹੜੇ ਬਾਕੀ ਸਿੱਖ ਬਣੇ ਹੁੰਦੇ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ ਤੇ ਕਹਿੰਦਾ ਹੈ ਕਿ ਖਾਲਸਾ ਜੀ ਹੁਣ ਵੇਲਾ ਆ ਗਿਆ ਹੈ, ਚਲੋ ਅਰਦਾਸਾਂ ਸੋਧ ਲਈਏ।
ਅਰਦਾਸ ਫਿਰ ਉਹ ਕਰਦੇ ਨੇ, ਸਟਾਰਟ ਕਰਦੇ ਨੇ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਇਹ ਪੂਰੀ ਅਰਦਾਸ ਪੜ੍ਹ ਦਿੰਦੇ ਨੇ। ਅਰਦਾਸ ਦੇ ਅਖੀਰ 'ਚ ਫਿਰ ਇਹ ਕਹਿੰਦੇ ਨੇ ਕਿ ਹੇ ਸੱਚੇ ਪਾਤਸ਼ਾਹ ਕਲਗੀਆਂ ਵਾਲਿਆ, ਤੇਰੀਆਂ ਫੌਜਾਂ ਤੇ ਟਿੱਡੀ ਦਲ ਹਮਲਾਵਰ ਹੋ ਕੇ ਆਇਆ ਹੈ, ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ। ਇੱਥੇ ਫਿਰ ਜਿਹੜਾ ਉਹ ਹਮਲਾਵਰ ਸੀ ਉਹ ਜ਼ਕਰੀਆ ਖਾਨ ਤੋਂ ਪੁੱਛਦਾ ਹੈ ਕਿ ਇਹ ਜੂਝਣਾ ਕੀ ਹੁੰਦਾ ਹੈ, ਕਿ ਇਹ ਕੀ ਮੰਗ ਰਹੇ ਨੇ, ਇਹ ਕੀ ਬੋਲ ਰਹੇ ਨੇ। ਤਾਂ ਫਿਰ ਇੱਥੇ ਜ਼ਕਰੀਆ ਖਾਨ ਦੱਸਦਾ ਹੈ ਕਿ ਇਹ ਆਪਦੇ ਮੁਰਸ਼ਿਦ ਨੂੰ ਦੁਆ ਕਰ ਰਹੇ ਨੇ, ਕਿ ਇਹ ਜੰਗ ਲੜਨ ਤੋਂ ਪਹਿਲਾਂ ਅਰਦਾਸ ਕਰਦੇ ਨੇ, ਇਹਨੂੰ ਅਰਦਾਸਾ ਸੋਧਣਾ ਇਹ ਕਹਿੰਦੇ ਨੇ। ਆਪਦੇ ਮੁਰਸ਼ਿਦ ਨੂੰ ਇਹ ਅਰਦਾਸ ਕਰਦੇ ਨੇ। ਇਹ ਇਹ ਨਹੀਂ ਕਹਿੰਦੇ ਕਿ ਅਸੀਂ ਜੰਗ ਜਿੱਤ ਜਾਈਏ, ਇਹ ਇਹ ਕਹਿੰਦੇ ਨੇ ਕਿ ਸਾਨੂੰ ਜੂਝਣ ਦੀ ਸਮਰੱਥਾ ਬਖਸ਼ੋ, ਕਿ ਅਸੀਂ ਪੂਰੇ ਹੌਸਲਿਆਂ ਨਾਲ ਲੜੀਏ। ਜੰਗ ਜਿੱਤਣਾ ਜਾਂ ਹਾਰਨਾ ਉਹਦੀ ਪਰਵਾਹ ਨਹੀਂ ਕਰਦੇ, ਇਹ ਮੰਗਦੇ ਨੇ ਕਿ ਸਾਨੂੰ ਬਲ ਬਖਸ਼ੋ, ਅਸੀਂ ਆਪਦੇ ਆਖਰੀ ਸਾਹਾਂ ਤੱਕ ਲੜੀਏ। ਫਿਰ ਇਹ ਪਰਵਾਹ ਨਹੀਂ ਕਰਦੇ ਕਿ ਸਾਹਮਣੇ ਕੌਣ ਆ ਜਾਂ ਸਾਹਮਣੇ ਕਿੰਨੀ ਫੌਜ ਆ। ਫਿਰ ਉਹ ਹਮਲਾਵਰ ਵੀ ਹੈਰਾਨ ਹੋ ਜਾਂਦਾ ਵੀ ਆਪਦੇ ਮੁਰਸ਼ਦ ਤੋਂ ਜਿੱਤਣਾ ਨਹੀਂ ਮੰਗ ਰਹੇ, ਇਹ ਇਹ ਕਹਿ ਰਹੇ ਨੇ ਅਸੀਂ ਆਖਰੀ ਸਾਹਾਂ ਤੱਕ ਪੂਰਾ ਜ਼ੋਰ ਲਾ ਕੇ ਲੜੀਏ। ਫਿਰ ਉਹ ਹਮਲਾਵਰ ਪੁੱਛਦਾ ਹੈ ਕਿ ਇਹ ਤਾਂ 15 ਨੇ ਸਿਰਫ, ਸਾਹਮਣੇ 200-300 ਦੀ ਫੌਜ ਆ, ਇਹ ਡਰ ਕਿਉਂ ਨਹੀਂ ਰਹੇ, ਇਹੋ ਜਿਹਾ ਕੀ ਆ ਇਹਨਾਂ ਕੋਲ? ਉਹ ਕਹਿੰਦਾ ਵੀ ਇਹ 1500 ਦੇ ਸਾਹਮਣੇ 300 ਤਾਂ ਕੁਝ ਵੀ ਨਹੀਂ ਹੈ, ਜੋ ਇਹਨਾਂ ਦਾ ਮੁਰਸ਼ਦ ਹੈ, ਜੋ ਇਹਨਾਂ ਦਾ ਗੁਰੂ ਹੈ, ਉਹ ਤਾਂ ਸਵਾ ਸਵਾ ਲੱਖ ਨਾਲ ਇੱਕ ਸਿੱਖ ਨੂੰ ਲੜਾ ਦਿੰਦਾ ਹੈ। ਬੜਾ ਹੈਰਾਨ ਹੁੰਦਾ ਉਹ ਹਮਲਾਵਰ ਇਸ ਗੱਲ ਸੁਣ ਕੇ। ਉਸ ਤੋਂ ਬਾਅਦ ਦਾ ਇਤਿਹਾਸ ਤਾਂ ਫਿਰ ਆਪਾਂ ਨੂੰ ਪਤਾ ਹੀ ਆ ਕਿ ਕਿਵੇਂ ਉਹ ਮੀਰ ਆਲਮਾਂ ਤੋਂ ਸੱਚੇ ਦਿਲ ਨਾਲ ਅਰਦਾਸ ਕੀਤੀ ਗਈ ਸੀ ਤੇ ਉਹਨਾਂ ਨੇ ਕਿਵੇਂ ਉਹ ਮੁਗਲ ਫੌਜ ਦੀ ਵੱਢਾ ਟੁੱਕ ਕੀਤੀ। ਇੱਥੇ ਹੁਣ ਇੱਕ ਗੱਲ ਹੋਰ ਹੋਈ ਸੀ, ਜਿਹੜਾ ਜ਼ਕਰੀਆ ਖਾਨ ਸੀ ਉਹਨੇ ਨਹੀਂ ਦੱਸਿਆ ਹੋਇਆ ਸੀ ਨਾਦਰ ਸ਼ਾਹ ਨੂੰ ਕਿ ਇਹ ਨਕਲੀ ਸਿੱਖ ਨੇ, ਉਹ ਤਾਂ ਇਹੀ ਕਹਿ ਰਿਹਾ ਸੀ ਨਾ ਕਿ ਅਸਲੀ ਨੇ। ਹੁਣ ਜਦੋਂ ਉਹ ਨਕਲੀ ਸਿੱਖਾਂ ਨੇ ਜ਼ਕਰੀਆ ਖਾਨ ਦੇ ਤਕੜੇ ਤੋਂ ਤਕੜੇ ਫੌਜੀ ਮਾਰਨੇ ਸਟਾਰਟ ਕਰ ਦਿੱਤੇ ਤਾਂ ਜ਼ਕਰੀਆ ਖਾਨ ਨੂੰ ਫਿਰ ਗੁੱਸਾ ਆ ਜਾਂਦਾ ਹੈ, ਉਹ ਤਿਲਮਿਲਾ ਉੱਠਦਾ ਹੈ। ਉਹ ਫਿਰ ਕਹਿੰਦਾ ਹੈ ਕਿ ਇਹਨਾਂ ਨੂੰ ਹੋਸ਼ 'ਚ ਲਿਆਓ, ਇਹਨਾਂ ਨੂੰ ਦੱਸੋ, ਇਹਨਾਂ ਦੀ ਔਕਾਤ ਦੱਸੋ ਕਿ ਇਹ ਨਕਲੀ ਨੇ। ਫਿਰ ਕਹਿੰਦੇ ਨੇ ਕਿ ਉੱਥੇ ਜਿਹੜੇ ਇਹ ਲੜ ਰਹੇ ਹੁੰਦੇ ਨੇ ਮੀਰ ਆਲਮ ਸਿੱਖਾਂ ਦੇ ਭੇਸ 'ਚ, ਇਹਨਾਂ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ ਜਾਂਦੇ ਨੇ, ਬਹੁਤੇ ਤਾਂ ਸ਼ਹੀਦ ਹੋ ਗਏ ਸੀਗੇ। ਜਦੋਂ ਫਿਰ ਉਹ ਜਿਹੜੇ ਬਜ਼ੁਰਗ ਮੀਰ ਆਲਮ ਸੀ, ਜਿਨ੍ਹਾਂ ਦਾ ਰੋਲ ਗੁਰਪ੍ਰੀਤ ਘੁੱਗੀ ਪਲੇ ਕਰ ਰਹੇ ਨੇ, ਕਹਿੰਦੇ ਨੇ ਕਿ ਜਦੋਂ ਉਹਨਾਂ ਦੇ ਬਾਰ-ਬਾਰ ਉਹਨਾਂ ਨੂੰ ਫੜ ਕੇ, ਕਈ ਮੁਗਲ ਫੌਜੀਆਂ ਨੇ ਫੜ ਕੇ ਉਹਨਾਂ ਨੂੰ ਮਸਾਂ ਕਾਬੂ ਕਰਕੇ ਉਹਨਾਂ ਤੇ ਪਾਣੀ ਦੇ ਛਿੱਟੇ ਮਾਰੇ ਗਏ ਤਾਂ ਉਹ ਹੋਸ਼ 'ਚ ਆਏ। ਫਿਰ ਉੱਥੇ ਫਿਰ ਬਾਅਦ ਚੋਂ ਇਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਇਹ ਕੀ ਕੀਤਾ, ਤੁਹਾਨੂੰ ਤਾਂ ਅਸੀਂ ਨਕਲ ਕਰਨ ਲਈ ਕਿਹਾ ਸੀ ਕਿ ਤੁਸੀਂ ਮੇਰੀ ਇੰਨੀ ਫੌਜ ਦਾ ਨੁਕਸਾਨ ਕਰ ਦਿੱਤਾ, ਇਹ ਕੀ ਕੀਤਾ? ਉਹ ਕਹਿੰਦਾ ਜੀ ਮੈਨੂੰ ਅਰਦਾਸ ਤੋਂ ਪਹਿਲਾਂ ਦਾ ਸਭ ਯਾਦ ਹੈ, ਉਸ ਤੋਂ ਬਾਅਦ ਜਦੋਂ ਅਰਦਾਸ ਕੀਤੀ, ਆਪਣੀ ਨਕਲ ਦੀ ਗੱਲ ਜ਼ਰੂਰ ਹੋਈ ਸੀ, ਪਰ ਜੋ ਅਰਦਾਸ ਕੀਤੀ ਉਹ ਮੈਂ ਸੱਚੇ ਦਿਲੋਂ ਅਰਦਾਸ ਕੀਤੀ, ਉਸ ਤੋਂ ਬਾਅਦ ਮੇਰੇ 'ਚ ਕੀ ਤਾਕਤ ਆਈ ਮੈਨੂੰ ਕੁਛ ਪਤਾ ਨਹੀਂ ਹੈਗਾ, ਮੈਂ ਕੀ ਕੀਤਾ, ਮੈਂ ਕਿਵੇਂ ਤੁਹਾਡੀ ਫੌਜ ਮਾਰ ਦਿੱਤੀ, ਮੈਨੂੰ ਕੁਛ ਪਤਾ ਨਹੀਂ ਹੈਗਾ।
ਤਾਂ ਇਹ ਇਤਿਹਾਸਕਾਰਾਂ ਨੇ ਵੀ ਇਹ ਚੀਜ਼ ਬਾਰੇ ਲਿਖਿਆ ਹੈ, ਬਹੁਤ ਲੋਕ ਵੀ ਗਵਾਹ ਸੀਗੇ। ਦੇਖੋ, ਇੱਕ ਤਾਂ ਦੋ ਤਰ੍ਹਾਂ ਦਾ ਇਤਿਹਾਸ ਹੁੰਦਾ ਹੈ, ਇੱਕ ਤਾਂ ਜੋ ਇਤਿਹਾਸਕਾਰ ਕਿਤਾਬਾਂ 'ਚ ਕਲਮਬੰਦ ਕਰ ਦਿੰਦੇ ਨੇ, ਇੱਕ ਜੋ ਮੂੰਹ ਜ਼ਬਾਨੀ ਅੱਗੇ ਦੀ ਅੱਗੇ ਪੀੜ੍ਹੀਆਂ ਦੀ ਪੀੜ੍ਹੀਆਂ ਤੁਰਿਆ ਆਉਂਦਾ ਹੈ। ਹੁਣ ਉੱਥੇ ਕਿੰਨੇ ਲੋਕ ਸੀਗੇ, ਉਹ ਵੀ ਇਹ ਗੱਲ ਦੇ ਗਵਾਹ ਸੀਗੇ ਤੇ ਇਤਿਹਾਸਕਾਰਾਂ ਨੇ ਵੀ ਇਸ ਬਾਰੇ ਲਿਖਿਆ ਹੈ। ਹੁਣ ਇੱਥੇ ਆਪਾਂ ਉਹ ਜ਼ਿਕਰ ਕਰਾਂਗੇ ਕਿ ਇੱਥੇ ਗਿਆਨੀ ਜੀ ਨੇ ਨਾਦਰ ਸ਼ਾਹ ਦੀ ਜਗ੍ਹਾ ਅਹਿਮਦ ਸ਼ਾਹ ਅਬਦਾਲੀ ਦਾ ਜ਼ਿਕਰ ਕੀਤਾ। ਉਹਨਾਂ ਨੇ ਇਹ ਕਿਹਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਇਹ ਨਕਲ ਕੀਤੀ ਗਈ, ਜੋ ਕਿ ਮੈਨੂੰ ਲੱਗਦਾ, ਮੇਰੇ ਮੁਤਾਬਿਕ ਲੱਗਦਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਲੱਗਦਾ ਕਿ ਉਹ ਅਹਿਮਦ ਸ਼ਾਹ ਅਬਦਾਲੀ ਨਹੀਂ ਹੋ ਸਕਦਾ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਨਾਦਰ ਸ਼ਾਹ ਨੇ ਭਾਰਤ ਤੇ ਇੱਕੋ ਹਮਲਾ ਕੀਤਾ। ਹੁਣ ਨਾਦਰ ਸ਼ਾਹ ਪਹਿਲਾਂ ਹੋਇਆ ਹੈ, ਉਸ ਤੋਂ ਬਾਅਦ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਆਇਆ ਹੈ ਅਬਦਾਲੀ। ਜਦੋਂ ਨਾਦਰ ਸ਼ਾਹ ਦਾ ਹਮਲਾ ਹੁੰਦਾ ਹੈ 1739 ਚ ਭਾਰਤ ਤੇ, ਤਾਂ ਉਸ ਟਾਈਮ ਤੇ ਉਹਦੀ ਫੌਜ 'ਚ ਸੀਗਾ ਅਹਿਮਦ ਸ਼ਾਹ ਅਬਦਾਲੀ। ਹੁਣ ਇਹ ਫਿਲਮ 'ਚ ਵੀ ਇਹ ਦਿਖਾਇਆ ਗਿਆ ਹੈ, ਇਤਿਹਾਸ 'ਚ ਜਦੋਂ ਪੜ੍ਹਦੇ ਹਾਂ ਉਦੋਂ ਵੀ ਆਪਾਂ ਨੂੰ ਇਹ ਦੇਖਣ ਨੂੰ ਮਿਲਦਾ ਕਿ ਨਾਦਰ ਸ਼ਾਹ ਇਹ ਕਹਿੰਦਾ ਹੈ ਕਿ ਇਹ ਕੌਣ ਨੇ ਸਿੱਖ ਜਿਨ੍ਹਾਂ ਨੇ ਮੇਰਾ ਮਾਲ ਲੁੱਟ ਲਿਆ, ਜਿਨ੍ਹਾਂ ਨੇ ਮੇਰਾ ਖਜ਼ਾਨਾ ਲੁੱਟ ਲਿਆ, ਜਿਨ੍ਹਾਂ ਨੇ ਔਰਤਾਂ ਨੂੰ ਜਿਹੜੀਆਂ ਮੈਂ ਬੰਦੀ ਬਣਾਈਆਂ ਹੋਈਆਂ ਸੀ ਉਹਨਾਂ ਨੂੰ ਛੁਡਾ ਕੇ ਲੈ ਗਏ, ਤੇ ਜਿਹੜੇ ਮੇਰੀ ਫੌਜ ਨੂੰ ਮਾਰੀ ਜਾ ਰਹੇ ਨੇ ਹਮਲਾ ਕਰਕੇ ਰਾਤਾਂ ਨੂੰ, ਕੌਣ ਨੇ ਇਹ ਸਿੱਖ? ਮੈਂ ਦੇਖਣਾ ਚਾਹੁੰਦਾ ਇਹ ਸਿੱਖ ਕੌਣ ਨੇ। ਪਰ ਜੇ ਇੱਥੇ ਗੱਲ ਕਰੀਏ ਕਿ ਨਾਦਰ ਸ਼ਾਹ ਦੇ ਵੇਲੇ ਤਾਂ ਸਿੱਖਾਂ ਦਾ ਵਾਹ ਪੈ ਗਿਆ ਸੀ ਨਾਦਰ ਸ਼ਾਹ ਦੀ ਫੌਜ 'ਚ, ਨਾਦਰ ਸ਼ਾਹ ਦੀ ਫੌਜ 'ਚ ਹੀ ਸੀਗਾ ਅਹਿਮਦ ਸ਼ਾਹ ਅਬਦਾਲੀ, ਤੇ ਅਹਿਮਦ ਸ਼ਾਹ ਅਬਦਾਲੀ ਤਾਂ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਆਉਂਦਾ ਹੈ ਤੇ ਸੱਤ ਹਮਲੇ ਕਰਦਾ ਹੈ ਭਾਰਤ ਤੇ। ਤੇ ਜਿਹੜੇ ਅਖੀਰਲੇ ਹਮਲੇ ਨੇ ਉਹ ਸਪੈਸ਼ਲੀ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਤੇ ਕਰਦਾ ਹੈ, ਕਿਉਂਕਿ ਸਿੱਖਾਂ ਨੇ ਨੱਕ 'ਚ ਦਮ ਕਰ ਦਿੱਤਾ ਸੀਗਾ ਅਬਦਾਲੀ ਦੇ, ਸਿੱਖ ਸਿੱਧਾ ਪੰਗਾ ਲੈ ਰਹੇ ਸੀ ਅਬਦਾਲੀ ਨਾਲ। ਤੇ ਅਬਦਾਲੀ ਉੱਥੇ ਇਹ ਚੀਜ਼ ਨਹੀਂ ਨਾ ਕਹਿ ਸਕਦਾ ਕਿ ਕੌਣ ਨੇ ਸਿੱਖ, ਕਿਉਂਕਿ ਸਿੱਖਾਂ ਨਾਲ ਵਾਹ ਤਾਂ ਅਬਦਾਲੀ ਦਾ ਨਾਦਰ ਸ਼ਾਹ ਬਾਰੇ ਪੈ ਚੁੱਕਿਆ ਸੀ ਜਦੋਂ ਉਹ ਨਾਦਰ ਸ਼ਾਹ ਦੀ ਫੌਜ 'ਚ ਇੱਕ ਸਿਪਾਹੀ ਸੀਗਾ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਉਹ ਅਹਿਮਦ ਸ਼ਾਹ ਅਬਦਾਲੀ ਨਹੀਂ ਹੋ ਸਕਦਾ। ਹੁਣ ਗੱਲ ਕਰਦੇ ਹਾਂ ਤੀਸਰੇ ਵਰਜ਼ਨ ਦੀ। ਜਿਹੜਾ ਤੀਸਰਾ ਵਰਜ਼ਨ ਹੈ ਉਹ ਵੀ ਬਹੁਤ ਮਹਾਨ ਇਤਿਹਾਸਕਾਰਾਂ ਨੇ ਲਿਖਿਆ ਹੈ ਤੇ ਉਹ ਮਸਤਾਨੇ ਫਿਲਮ ਤੋਂ ਬਿਲਕੁਲ ਅਲੱਗ ਆ। ਉਹਦੇ 'ਚ ਇਹ ਦੱਸਿਆ ਗਿਆ ਹੈ ਕਿ ਨਾ ਤਾਂ ਨਾਦਰ ਸ਼ਾਹ ਅੱਗੇ ਨਕਲ ਹੋਈ ਸੀ ਇਹ, ਨਾ ਹੀ ਅਹਿਮਦ ਸ਼ਾਹ ਅਬਦਾਲੀ ਅੱਗੇ। ਇਹ ਨਕਲ ਜੋ ਕੀਤੀ ਗਈ ਸੀ, ਇਹ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਅੱਗੇ ਕੀਤੀ ਗਈ ਸੀ, ਜਿਹਦੇ ਖਜ਼ਾਨੇ ਨੂੰ ਲੁੱਟਿਆ ਸੀ ਨਾਦਰ ਸ਼ਾਹ ਨੇ 1739 'ਚ। ਹੁਣ ਇਹ ਕਿਹਨੇ ਲਿਖਿਆ ਹੈ? ਇਹ ਲਿਖਿਆ ਹੈ ਬਹੁਤ ਮਹਾਨ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਜੀ।
ਜਿਨ੍ਹਾਂ ਨੇ ਸਿੱਖ ਇਤਿਹਾਸ ਤੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ ਤੇ ਬਹੁਤ ਮੰਨੇ ਪਰਮੰਨੇ ਤੇ ਬਹੁਤ ਮਹਾਨ ਇਤਿਹਾਸਕਾਰ ਰਹੇ ਨੇ। ਉਸ ਤੋਂ ਬਾਅਦ ਇਹ ਗੱਲ ਲਿਖੀ ਆ ਗਿਆਨੀ ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ ਵੀ ਇਹੀ ਲਿਖਿਆ ਹੈ ਕਿ ਇਹ ਨਕਲ ਮੁਹੰਮਦ ਸ਼ਾਹ ਰੰਗੀਲਾ ਅੱਗੇ ਕੀਤੀ ਗਈ ਸੀ। ਫਿਰ ਲਿਖਿਆ ਹੈ ਪ੍ਰਿੰਸੀਪਲ ਸਵਰਨ ਸਿੰਘ ਜੀ ਨੇ, ਪ੍ਰਿੰਸੀਪਲ ਸਵਰਨ ਸਿੰਘ ਜੀ ਨੇ ਵੀ ਇਹੀ ਲਿਖਿਆ ਹੈ ਕਿ ਇਹ ਨਕਲ ਮੁਹੰਮਦ ਸ਼ਾਹ ਰੰਗੀਲਾ ਅੱਗੇ ਲਿਖੀ ਗਈ ਸੀ। ਹੁਣ ਇਹ ਕਿਵੇਂ ਸੀ, ਹੁਣ ਤੁਹਾਨੂੰ ਇਹ ਵੀ ਥੋੜ੍ਹਾ ਜਿਹਾ ਦੱਸ ਦਿੰਦੇ ਆ ਕਿ ਇਹਨਾਂ ਦੇ ਮੁਤਾਬਿਕ ਕਿਵੇਂ ਹੋਇਆ ਸੀ ਤੇ ਕੀ ਹੋਇਆ ਸੀਗਾ। ਉਹ ਬਿਲਕੁਲ ਮਸਤਾਨੇ ਫਿਲਮ ਤੋਂ ਇਹਨਾਂ ਨੇ ਅਲੱਗ ਲਿਖਿਆ ਹੈ। 18ਵੀਂ ਸਦੀ 'ਚ ਜਦੋਂ ਸਿੱਖ ਜੰਗਲਾਂ 'ਚ ਹੁੰਦੇ ਨੇ ਸ਼ੁਰੂਆਤੀ ਦਿਨਾਂ 'ਚ, ਤਾਂ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਖੂਨ ਖੌਲਦਾ ਹੈ। ਉਦੋਂ ਫਿਰ ਸਿੱਖਾਂ ਦੇ ਜਿਹੜੇ ਆਗੂ ਸੀਗੇ, ਜਥੇਦਾਰ ਸੀਗੇ, ਉਹ ਸੀਗੇ ਭਾਈ ਦਰਬਾਰਾ ਸਿੰਘ ਜੀ। ਫਿਰ ਇਹ ਫੈਸਲਾ ਲਿਆ ਜਾਂਦਾ ਹੈ ਉਹਨਾਂ ਦੀ ਅਗਵਾਈ 'ਚ ਕਿ ਹੁਣ ਚੁੱਪ ਨਹੀਂ ਬੈਠਿਆ ਜਾਏਗਾ, ਹੁਣ ਮੁਗਲਾਂ ਨਾਲ ਸਿੱਧੇ ਦੋ ਦੋ ਹੱਥ ਕਰਾਂਗੇ। ਹੁਣ ਮੁਗਲਾਂ ਦੇ ਪਹਿਲਾਂ ਤਾਂ ਖਜ਼ਾਨੇ ਲੁੱਟਾਂਗੇ, ਫਿਰ ਮੁਗਲਾਂ ਦੇ ਹਥਿਆਰ ਲੁੱਟਾਂਗੇ, ਫਿਰ ਘੋੜੇ ਲੁੱਟਾਂਗੇ ਤੇ ਹੁਣ ਚੁੱਪ ਕਰਕੇ ਨਹੀਂ ਬੈਠਾਂਗੇ। ਫਿਰ ਇਹੀ ਕੀਤਾ ਜਾਂਦਾ ਹੈ ਕਿ ਜਿਹੜਾ ਵੀ ਮਾਲੀਆ ਜਾਂਦਾ ਸੀਗਾ ਪੰਜਾਬ ਤੋਂ ਦਿੱਲੀ ਵੱਲ ਨੂੰ, ਮਾਲੀਆ ਮਤਲਬ ਕਿ ਜਿਵੇਂ ਹੁਣ ਅੱਜ GST ਹੋ ਗਿਆ ਜਾਂ ਕਹਿ ਲਓ ਟੈਕਸ ਹੋ ਗਿਆ, ਉਹ ਮਾਲੀਆ ਭੇਜਦਾ ਸੀ, ਯਾਨੀ ਕਿ ਟੈਕਸ ਭੇਜਦਾ ਸੀਗਾ ਦਿੱਲੀ ਦੇ ਬਾਦਸ਼ਾਹ ਨੂੰ, ਦਿੱਲੀ ਦੇ ਤਖਤ ਨੂੰ। ਸਿੱਖ ਸੀਗੇ ਜਿਹੜੇ, ਉਹ ਹਮਲੇ ਕਰਦੇ ਸੀਗੇ, ਗੁਰੀਲਾ ਯੁੱਧ ਨੀਤੀ ਨਾਲ ਹਮਲਾ ਕਰਦੇ ਸੀ ਤੇ ਉਹ ਸਾਰਾ ਖਜ਼ਾਨਾ ਲੁੱਟ ਲੈਂਦੇ ਸੀ। ਬਹੁਤ ਸਮਾਂ ਜਦੋਂ ਮਾਲੀਆ ਨਾ ਪਹੁੰਚਿਆ ਦਿੱਲੀ ਪੰਜਾਬ ਦਾ, ਤਾਂ ਕਹਿੰਦੇ ਨੇ ਕਿ ਮੁਗਲ ਫੌਜਾਂ ਸਪੈਸ਼ਲੀ ਦਿੱਲੀ ਤੋਂ ਪੰਜਾਬ ਵੀ ਆਈਆਂ ਸੀਗੀਆਂ ਕਿ ਕਿਤੇ ਝੂਠ ਤਾਂ ਨਹੀਂ ਬੋਲ ਰਿਹਾ ਜ਼ਕਰੀਆ ਖਾਨ। ਤਾਂ ਉਹਨਾਂ ਨੇ ਵੀ ਦੇਖਿਆ ਕਿ ਜਿੰਨਾ ਵੀ ਮਾਲੀਆ ਆਇਆ, ਉਹ ਪੰਜਾਬ ਦੀ ਹੱਦ ਟੱਪਣ ਨਹੀਂ ਦਿੰਦੇ ਸਿੰਘ, ਪਤਾ ਨਹੀਂ ਕਿੱਧਰੋਂ ਆਉਂਦੇ ਨੇ ਹਵਾ ਵਾਂਗੂ ਤੇ ਖਜ਼ਾਨਾ ਲੁੱਟ ਕੇ ਚਲੇ ਜਾਂਦੇ ਨੇ। ਖਜ਼ਾਨਾ ਲੁੱਟਦੇ ਨੇ, ਘੋੜੇ ਲੁੱਟਦੇ ਨੇ, ਹਥਿਆਰ ਲੁੱਟਦੇ ਨੇ, ਨਾ ਹੀ ਫੜੇ ਜਾਂਦੇ ਨੇ। ਇੱਥੇ ਫਿਰ ਜ਼ਕਰੀਆ ਖਾਨ ਬੜਾ ਤੰਗ ਪਰੇਸ਼ਾਨ ਹੋ ਗਿਆ ਸੀ ਤੇ ਉਧਰੋਂ ਮੁਗਲ ਤਖਤ ਵੀ ਬੜਾ ਗੁੱਸੇ ਸੀਗਾ ਜ਼ਕਰੀਆ ਖਾਨ ਨਾਲ ਕਿ ਤੂੰ ਨੁਕਸਾਨ ਕਰਵਾਈ ਜਾ ਰਿਹਾ ਸਾਡਾ, ਕਿ ਤੂੰ ਕੋਈ ਵੀ ਮਾਲੀਆ ਪੰਜਾਬ ਦਾ ਸਾਡੇ ਕੋਲ ਪਹੁੰਚ ਨਹੀਂ ਰਿਹਾ ਹੈ। ਫਿਰ ਕਹਿੰਦੇ ਨੇ ਕਿ ਹੁਣ ਉਸ ਸਮੇਂ ਤੇ ਕਹਿੰਦੇ ਨੇ ਕਿ ਜ਼ਕਰੀਆ ਖਾਨ ਨੇ ਫਿਰ ਥੱਕ ਹਾਰ ਕੇ ਇੱਕ ਚਿੱਠੀ ਲਿਖੀ ਸੀ ਦਿੱਲੀ ਤਖਤ ਨੂੰ, ਮੁਹੰਮਦ ਸ਼ਾਹ ਰੰਗੀਲਾ ਜੋ ਮੁਗਲ ਬਾਦਸ਼ਾਹ ਸੀ ਉਹਨੂੰ। ਹੁਣ ਮੁਹੰਮਦ ਸ਼ਾਹ ਰੰਗੀਲਾ ਕਿਵੇਂ ਦਾ ਸੀ, ਥੋੜ੍ਹਾ ਜਿਹਾ ਇਹ ਵੀ ਤੁਹਾਨੂੰ ਦੱਸ ਦਿੰਨਾ ਮੈਂ। ਮੁਹੰਮਦ ਸ਼ਾਹ ਰੰਗੀਲਾ ਸੀਗਾ ਜਿਹੜਾ, ਇਹ ਬਹੁਤ ਹੀ ਨਖਿੱਧ ਮੁਗਲ ਬਾਦਸ਼ਾਹ ਸੀਗਾ। ਇਹਨੂੰ ਚੜ੍ਹੀ ਉਤਰੀ ਦੀ ਕੋਈ ਪਰਵਾਹ ਨਹੀਂ ਸੀਗੀ। ਨਾਦਰ ਸ਼ਾਹ ਵੀ ਜਦੋਂ ਹਮਲਾ ਕਰਨ ਆ ਰਿਹਾ ਸੀਗਾ, ਉਦੋਂ ਵੀ ਇਹਨੇ ਕੋਈ ਪਰਵਾਹ ਨਹੀਂ ਕੀਤੀ। ਤਾਂ ਹੀ ਕਰਕੇ 80-90 ਕਰੋੜ ਦੀ ਲੁੱਟ ਉਹਨਾਂ ਟਾਈਮਾਂ 'ਚ ਹੋ ਗਈ। ਇਹ ਕਹੇ ਜਿਹਾ ਸੀ, ਇਹਦਾ ਅੰਦਾਜ਼ਾ ਇੱਥੋਂ ਹੀ ਲਾਇਆ ਜਾ ਸਕਦਾ ਕਿ ਇਹਦੇ ਦਰਬਾਰ 'ਚ ਜਿੱਡੇ ਵੀ ਸਿਆਣੇ ਸਿਆਣੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਇਹਨੇ ਮੁਜਰੇ ਵਾਲੇ ਭਰਤੀ ਕਰ ਲਏ। ਇਹਨੇ ਇਹੋ ਜਿਹੇ ਮਜ਼ਾਕੀਏ ਭੰਡ ਭਰਤੀ ਕਰ ਲਏ ਜਿਹੜੇ ਇਹਨੂੰ ਐਂਟਰਟੇਨ ਹੀ ਕਰਦੇ ਰਹਿਣ ਬਸ। ਇਹਦੇ ਜਿਹੜਾ ਮੁਗਲ ਦਰਬਾਰ ਸੀਗਾ, ਉਹਦੇ 'ਚ ਬਸ ਸ਼ਰਾਬਾਂ ਚੱਲਦੀਆਂ ਰਹਿੰਦੀਆਂ ਸੀ, ਉਹਦੇ 'ਚ ਜਿਹੜੇ ਭੰਡ ਹੁੰਦੇ ਸੀ, ਉਹ ਨਾਟਕ ਕਰਦੇ ਰਹਿੰਦੇ ਸੀ, ਉਹ ਇਹਦਾ ਐਂਟਰਟੇਨ ਕਰਦੇ ਰਹਿੰਦੇ ਸੀ, ਬਸ ਆਹੀ ਕੁਝ ਚੱਲਦਾ ਰਹਿੰਦਾ ਸੀਗਾ। ਹੁਣ ਇੱਥੇ ਜਦੋਂ ਸਿੰਘਾਂ ਤੋਂ ਥੱਕ ਹਾਰ ਕੇ ਜ਼ਕਰੀਆ ਖਾਨ ਨੇ ਚਿੱਠੀ ਲਿਖੀ ਮੁਹੰਮਦ ਸ਼ਾਹ ਰੰਗੀਲੇ ਨੂੰ, ਉਹਦੇ 'ਚ ਉਹ ਕੀ ਲਿਖਦਾ ਹੈ? ਉਹ ਚਿੱਠੀ 'ਚ ਉਹ ਲਿਖਦਾ ਹੈ ਕਿ ਸਿੱਖਾਂ ਨੂੰ ਪਹਿਲਾਂ ਮੇਰਾ ਪਿਓ ਮਾਰ-ਮਾਰ ਥੱਕ ਗਿਆ, ਹੁਣ ਮੈਂ ਮਾਰ-ਮਾਰ ਥੱਕ ਗਿਆ, ਕਿ ਅਸੀਂ ਇੱਕ ਮਾਰਦੇ ਹਾਂ, ਇਹ 100 ਹੋਰ ਪੈਦਾ ਹੋ ਜਾਂਦੇ ਨੇ, ਕਿ ਨਾ ਇਹ ਮਰਨੋਂ ਡਰਦੇ ਨੇ ਤੇ ਨਾ ਹੀ ਇਹ ਲੜਨੋਂ ਹਟਦੇ ਨੇ, ਅਸੀਂ ਇਹਨਾਂ ਦਾ ਕਰੀਏ ਕੀ? ਕਹਿੰਦਾ ਹੁਣ ਇੱਕੋ ਹੀ ਰਾਹ ਬਚ ਗਿਆ ਹੈ ਕਿ ਇਹਨਾਂ ਨਾਲ ਸੁਲ੍ਹਾ ਕਰ ਲਈ ਜਾਏ। ਕਹਿੰਦਾ ਨਹੀਂ ਤਾਂ ਇਹ ਆਪਣੇ ਖਜ਼ਾਨੇ ਖਾਲੀ ਕਰਦੇ ਰਹਿਣਗੇ। ਹੁਣ ਪੰਜਾਬ ਦਾ ਖਜ਼ਾਨਾ ਖਾਲੀ ਕਰ ਰਹੇ ਨੇ, ਕੱਲ੍ਹ ਨੂੰ ਇਹ ਦਿੱਲੀ ਨੂੰ ਵੀ ਖਾਲੀ ਕਰ ਦੇਣਗੇ। ਇਹ ਤਾਂ ਦਿਨੋਂ ਦਿਨ ਤਾਕਤਵਰ ਹੁੰਦੇ ਜਾ ਰਹੇ ਨੇ। ਅਸੀਂ ਇਹਨਾਂ ਨੂੰ ਮਾਰ-ਮਾਰ ਥੱਕ ਗਏ, ਇਹ ਹੋਰ ਤਕੜੇ ਹੋਈ ਜਾਂਦੇ ਨੇ। ਵੀ ਹੁਣ ਇਹ ਜੰਗਲਾਂ 'ਚ ਰਹਿੰਦੇ ਨੇ, ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ। ਉਹ ਕਹਿੰਦਾ ਵੀ ਇਹਨਾਂ ਨੂੰ ਕੋਈ ਆਪਾਂ ਪਦਵੀ ਦੇ ਦਿੰਨੇ ਆ। ਫਿਰ ਕਹਿੰਦਾ ਇਹ ਉਹ ਜਿਹੜੀ ਪਦਵੀ ਆ, ਉਹ ਪਦਵੀ ਜਦੋਂ ਦੇਵਾਂਗੇ, ਉਹਦੇ ਪਿੱਛੇ ਲੜਨਗੇ। ਕਹਿੰਦਾ ਜਦੋਂ ਇਹ ਆਪਸ 'ਚ ਲੜੇ, ਫਿਰ ਇਹ ਕਮਜ਼ੋਰ ਹੋ ਜਾਣਗੇ, ਤੇ ਜਦੋਂ ਇਹ ਕਮਜ਼ੋਰ ਹੋ ਗਏ, ਫਿਰ ਇਹਨਾਂ ਨੂੰ ਖਤਮ ਕਰਾਂਗੇ। ਦੇਖੋ ਹੁਣ ਸਕੀਮ ਦੇਖੋ ਕਿੰਨੀ ਤਕੜੀ ਘੜੀ ਇਹਨਾਂ ਨੇ। ਫਿਰ ਕਹਿੰਦੇ ਨੇ ਕਿ ਜਦੋਂ ਉਹ ਚਿੱਠੀ ਪੜ੍ਹੀ ਮੁਹੰਮਦ ਸ਼ਾਹ ਰੰਗੀਲੇ ਨੇ, ਉਹਦੇ 'ਚ ਜ਼ਿਕਰ ਆ ਰਿਹਾ ਸੀ ਬਾਰ-ਬਾਰ ਕਿ ਇਹ ਸਿੱਖ, ਇਹ ਸਿੱਖ, ਕਿ ਇਹ ਸਿੱਖ ਸਾਨੂੰ ਲੁੱਟਦੇ ਨੇ, ਸਿੱਖਾਂ ਦੇ ਕਾਰਨ ਜੋ ਮਾਲੀਆ ਹੈ ਉਹ ਦਿੱਲੀ ਤਖਤ ਨੂੰ ਅਸੀਂ ਨਹੀਂ ਦੇ ਪਾ ਰਹੇ। ਮੁਹੰਮਦ ਸ਼ਾਹ ਰੰਗੀਲਾ ਸੀ ਜਿਹੜਾ, ਮੁਹੰਮਦ ਸ਼ਾਹ ਰੰਗੀਲਾ ਉਹ ਐਸ਼ ਪ੍ਰਸਤ ਮੁਗਲ ਬਾਦਸ਼ਾਹ ਸੀ। ਉਹ ਪਹਿਲਾਂ ਵਰਗੇ ਜਿਹੜੇ ਉਹਦੇ ਦਾਦੇ ਪੜਦਾਦੇ ਹੋਏ ਨੇ, ਜਹਾਂਗੀਰ ਹੋਣੀ, ਔਰੰਗਜ਼ੇਬ ਹੋਣੀ, ਉਹ ਤਾਂ ਹੁਣ ਸਿੱਧੇ ਜੰਗਾਂ ਹੁੰਦੀਆਂ ਸੀ ਉਹਨਾਂ ਨਾਲ ਤਾਂ ਸਿੱਖਾਂ ਦੀਆਂ, ਉਹ ਤਾਂ ਸਿੱਖਾਂ ਬਾਰੇ ਜਾਣਦੇ ਸੀਗੇ। ਪਰ ਜਿਹੜਾ ਕਹਿੰਦੇ ਇਹ ਮੁਹੰਮਦ ਸ਼ਾਹ ਰੰਗੀਲਾ ਸੀਗਾ, ਇਹ ਸਿੱਖਾਂ ਬਾਰੇ ਕੁਝ ਨਹੀਂ ਸੀ ਜਾਣਦਾ। ਇਹਨੇ ਜਦੋਂ ਸੁਣਿਆ ਵੀ ਉਹ ਸਿੱਖ, ਵੀ ਇਹ ਕਹਿੰਦਾ ਯਾਰ ਇਹ ਕੌਣ ਨੇ? ਜਦੋਂ ਇਹਨੇ ਐਂ ਕਿਹਾ ਵੀ ਇਹ ਕੌਣ ਨੇ, ਸਿੱਖ ਹੈ ਕੌਣ ਨੇ, ਇਹ ਐਡੇ ਤਾਕਤਵਰ ਕਿਵੇਂ ਨੇ, ਵੀ ਦਿਖਾਓ ਮੈਨੂੰ ਸਿੱਖ। ਤਾਂ ਫਿਰ ਉੱਥੇ ਹੀ ਕਹਿੰਦੇ ਹੁਣ ਇਹਦੇ ਸਲਾਹਕਾਰ ਸੀ ਜਿਹੜੇ, ਹੁਣ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਇਹਦੇ ਸਲਾਹਕਾਰ ਕੋਈ ਬੜੇ ਤਕੜੇ ਲੋਕ ਤਾਂ ਹੈ ਨਹੀਂ ਸੀਗੇ। ਉਹਨਾਂ ਚੋਂ ਫਿਰ ਕਿਸੇ ਨੇ ਸਲਾਹ ਦਿੱਤੀ ਕਿ ਆਪਾਂ ਕਿਸੇ ਭੰਡਾਂ ਤੋਂ ਇਹ ਸਿੱਖਾਂ ਦੀ ਨਕਲ ਕਰਵਾ ਕੇ ਤੁਹਾਨੂੰ ਦਿਖਾ ਦਿੰਨੇ ਆ, ਤੁਹਾਨੂੰ ਪੂਰਾ ਸਮਝਾ ਦਿੰਨੇ ਆ ਕਿ ਇਹ ਸਿੱਖ ਕੌਣ ਨੇ, ਇਹ ਕਿਵੇਂ ਰਹਿੰਦੇ ਨੇ, ਇਹ ਕਿਵੇਂ ਲੜਦੇ ਨੇ। ਤਾਂ ਇਹ ਸਿੱਖ ਇਤਿਹਾਸਕਾਰਾਂ ਦੇ ਮੁਤਾਬਿਕ 1732 ਦੇ ਅਖੀਰ 'ਚ ਮੁਹੰਮਦ ਸ਼ਾਹ ਰੰਗੀਲੇ ਨੂੰ ਸਿੱਖਾਂ ਦੀ ਇਹ ਨਕਲ ਕਰਕੇ ਦਿਖਾਈ ਗਈ ਸੀ ਤੇ ਅਗਲੇ ਸਾਲ ਯਾਨੀ ਕਿ 1733 'ਚ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਗਈ ਸੀ ਤੇ ਜਥੇਦਾਰ ਕਪੂਰ ਸਿੰਘ ਜੀ ਨੂੰ ਨਵਾਬੀ ਦੇ ਕੇ ਫਿਰ ਉਹ ਬਣ ਗਏ ਸੀ ਨਵਾਬ ਕਪੂਰ ਸਿੰਘ। ਤੇ ਉਸ ਤੋਂ 6 ਸਾਲ ਬਾਅਦ ਫਿਰ ਨਾਦਰ ਸ਼ਾਹ ਨੇ ਹਮਲਾ ਕੀਤਾ ਸੀਗਾ 1739 ਚ, ਦਿੱਲੀ ਤੇ ਹਮਲਾ ਕੀਤਾ ਸੀ, 90 ਕਰੋੜ ਦੀ ਲੁੱਟ ਕੀਤੀ ਸੀ। ਉੱਥੋਂ ਵਾਪਸ ਜਾਂਦੇ ਹੋਏ ਉਹਦਾ ਵਾਹ ਪਿਆ ਸੀ ਸਿੱਖਾਂ ਨਾਲ, ਸਿੱਖਾਂ ਨੇ ਉਹਨੂੰ ਭਾਜੜਾਂ ਪਾਈਆਂ ਸੀ। ਨਾਦਰ ਸ਼ਾਹ ਤੇ ਸਿੱਖਾਂ ਦੇ ਹਮਲੇ ਤੇ ਅਸੀਂ ਇੱਕ ਅਲੱਗ ਵੀਡੀਓ ਬਣਾਈ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਾਂ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਫਿਰ ਆਇਆ ਸੀਗਾ ਅਹਿਮਦ ਸ਼ਾਹ ਅਬਦਾਲੀ, ਜਿਹਨੇ ਕਈ ਹਮਲੇ ਕੀਤੇ ਪੰਜਾਬ ਤੇ, ਤੇ ਸਿੱਖਾਂ ਨੇ ਫਿਰ ਅਹਿਮਦ ਸ਼ਾਹ ਅਬਦਾਲੀ ਨਾਲ ਕਿਵੇਂ ਟੱਕਰਾਂ ਲਈਆਂ, ਇਹਦੇ ਤੇ ਜੇ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਨਵਾਬੀ ਕਿਵੇਂ ਦਿੱਤੀ ਗਈ ਸੀ ਜਥੇਦਾਰ ਕਪੂਰ ਸਿੰਘ ਜੀ ਨੂੰ, ਇਹਦਾ ਵੀ ਇੱਕ ਸ਼ਾਨਦਾਰ ਇਤਿਹਾਸ ਆ। ਜੇ ਤੁਸੀਂ ਚਾਹੁੰਦੇ ਹੋ ਕਿ ਨਵਾਬੀ ਕਿਵੇਂ ਮਿਲੀ ਸੀ, ਕਿਹੜੇ ਹਾਲਾਤਾਂ 'ਚ ਮਿਲੀ ਸੀ, ਕੀ ਹੋਇਆ ਸੀ ਉਦੋਂ ਤੇ ਬਾਅਦ 'ਚ ਕੀ ਹੋਇਆ ਸੀਗਾ, ਕਿੰਨਾ ਚਿਰ ਸਿੱਖਾਂ ਕੋਲ ਨਵਾਬੀ ਰਹੀ, ਇਹਦੇ ਬਾਰੇ ਜੇ ਤੁਸੀਂ ਵੀਡੀਓ ਚਾਹੁੰਦੇ ਹੋ ਅਸੀਂ ਬਣਾਈਏ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਸਕਦੇ ਹੋ। ਤਾਂ ਇਹ ਸੀਗਾ ਮੀਰ ਆਲਮਾਂ ਦੁਆਰਾ ਕੀਤੀ ਹੋਈ ਨਕਲ ਦਾ ਇਤਿਹਾਸ, ਜੋ ਅਲੱਗ-ਅਲੱਗ ਇਤਿਹਾਸਕਾਰਾਂ ਨੇ ਆਪਣੇ ਆਪਣੇ ਹਿਸਾਬ ਨਾਲ ਲਿਖਿਆ ਹੈ। ਅਸੀਂ ਤੁਹਾਨੂੰ ਜੋ ਇਤਿਹਾਸ ਅੱਜ ਸੁਣਾਇਆ ਹੈ, ਇਹ ਅਸੀਂ ਆਪਣੇ ਕੋਲੋਂ ਨਹੀਂ ਸੁਣਾਇਆ। ਇਹ ਜੋ ਪੁਰਾਣੇ ਮਹਾਨ ਇਤਿਹਾਸਕਾਰਾਂ ਨੇ ਲਿਖਿਆ ਹੈ ਜਾਂ ਪੁਰਾਣੇ ਢਾਡੀਆਂ ਨੇ ਸੁਣਾਇਆ ਹੈ, ਇਹ ਉਹਨਾਂ ਤੋਂ ਹੀ ਅਸੀਂ ਤੁਹਾਨੂੰ ਸੁਣਾਇਆ ਹੈ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਅੱਗੇ ਵੀ ਭੇਜ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਹ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ। ਪੰਜਾਬ ਸਿਆਂ ਦੇ ਫੇਸਬੁੱਕ ਪੇਜ ਨੂੰ ਤੁਸੀਂ ਲਾਈਕ ਕਰ ਸਕਦੇ ਹੋ ਤੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।